ਇਸ ਤਰ੍ਹਾਂ ਬਿਸਕੁਟ ਲੱਗੇ ਹੋਏ ਆ, 91 ਰੁਪਏ 'ਚ ਲੱਗੇ ਹੋਏ ਆ ਬਿਸਕੁਟਾਂ ਦੇ ਪੈਕਟ ਤੇ ਰੇਟ ਸਾਹਮਣੇ ਸਾਰੇ ਮੈਂਸ਼ਨ ਕੀਤੇ ਹੋਏ ਆ। ਤੇ ਜੇ ਜੀਰਾ ਬਿਸਕੁਟ ਲੈਣੇ ਆ, 60 ਰੁਪਏ 'ਚ ਤੁਹਾਨੂੰ ਮਿਲ ਜੂਗੇ ਜੀਰਾ ਬਿਸਕੁਟ ਤੇ 60 ਰੁਪਏ 'ਚ। ਇਹ 60 ਰੁਪਏ 'ਚ ਜੀਰਾ ਬਿਸਕੁਟ ਮਿਲ ਜੂਗੇ। ਇਹ ਇਸ ਤਰ੍ਹਾਂ ਦੇ ਲਾਈਟ ਬਟਰ ਵਾਲੇ 51 ਰੁਪਏ 'ਚ ਮਿਲ ਜੂਗੇ। ਇੱਧਰ ਵੀ ਜਿੱਦਾਂ ਦੋ ਬਾਏ ਇੱਕ ਗੈਟ ਇੱਕ ਫ੍ਰੀ, ਬਾਏ ਇੱਕ ਗੈਟ ਇੱਕ ਫ੍ਰੀ ਹੈ। ਦੇਖੋ ਆਫਰ ਲਾਏ ਹੋਏ ਆ। ਹੈਂਡ ਵਾਸ਼ ਜਾਂ ਫੇਸ ਵਾਸ਼ ਲੈ ਜਾਣੇ ਆ ਤੇ ਫੇਸ ਵਾਸ਼ ਵੀ ਲਿਜਾ ਸਕਦੇ ਆ। ਇਹ ਵੀ ਆਫਰ ਤੇ ਲੱਗੇ ਹੋਏ ਆ ਬਾਏ ਇੱਕ ਗੈਟ ਇੱਕ ਫ੍ਰੀ 'ਚ। ਤੇ ਇੱਧਰ ਤੁਹਾਨੂੰ ਸਾਬਣ ਵੀ ਮਿਲ ਜੂਗੇ ਲਕਸ 137 ਰੁਪਈਏ ਹੈ ਨਾ, ਰੈਕਸੋਨ 150 ਰੁਪਈਏ ਦਾ ਰੇਟ ਵੀ ਲਿਖੇ ਹੋਏ ਆ। ਲਕਸ ਜਿਹੜਾ ਵੀ ਲਿਜਾਣਾ, ਵੱਖ ਵੱਖ ਰੇਟ ਲਿਖੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ Vishal mega Mart 'ਚ। Vishal mega Mart 'ਚ ਤੁਹਾਨੂੰ ਕਰਿਆਨਾ ਸਟੋਰ ਦਿਖਾਵਾਂਗੇ, ਕੀ ਸਸਤਾ ਆ, ਕੀ ਵਧਿਆ ਆ, ਸਾਰਾ ਦਿਖਾਵਾਂਗੇ, ਕੀ ਫ੍ਰੀ ਲੱਗਾ ਆ, ਆਫਰ ਲੱਗੇ ਹੋਆ, ਸਾਰਾ ਵੀਡੀਓ ਨਾਲ ਦੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਹਾਂ Vishal mega Mart, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਸਾਰਾ Vishal mega Mart 'ਚ ਕਰਿਆਨਾ ਸਟੋਰ ਦਾ ਤੁਹਾਨੂੰ ਦਿਖਾਵਾਂਗੇ ਕਿ ਖਾਣ ਪੀਣ ਵਾਲਾ ਸਮਾਨ ਕੀ ਆਫਰ ਲੱਗੇ ਹੋਏ। ਚਲੋ ਜੀ। ਜੇ ਤੁਸੀਂ ਇਸ ਤਰ੍ਹਾਂ ਦੇ ਬਿਸਕੁਟਾਂ ਦੇ ਵੀ ਵੱਡੇ ਵੱਡੇ ਪੈਕਟ ਇਸ ਤਰ੍ਹਾਂ ਪੈਕਿੰਗ ਲਿਜਾਣੀ ਆ ਤੇ ਕਾਫੀ ਡਿਸਕਾਊਂਟ 'ਤੇ ਚੱਲ ਰਿਹਾ ਆ। ਜਿੱਦਾਂ ਕਿ ਆ ਗੋਡੇ ਦਾ ਫਸਟ ਕ੍ਰੋਪ ਦੇ ਇਸ ਤਰ੍ਹਾਂ ਦੇ ਬਿਸਕੁਟ ਤੁਹਾਨੂੰ ਬਾਏ ਗੈਟ ਇੱਕ ਫ੍ਰੀ ਮਿਲ ਜੂਗੇ। ਤੇ ਜਿਹੜੇ ਆ ਕੋਕੋਨਟ ਵਾ ਬਿਸਕੁਟ, ਇਹ ਤੁਹਾਨੂੰ 65 ਰੁਪਏ ਦੇ ਪੈਕਿੰਗ ਲੱਗੀ ਹੋਈ ਆ, ਡਿਸਕਾਊਂਟ 'ਤੇ ਲੱਗਾ ਹੋਇਆ। ਜਿੱਦਾਂ ਕਿ 129 ਰੁਪਏ ਆ ਤੇ ਹੁਣ 65 ਰੁਪਏ 'ਚ ਲੱਗੇ ਹੋਏ ਆ ਤੇ ਵੱਖ ਵੱਖ ਰੇਟ ਲੱਗੇ ਹੋਏ ਆ ਤੇ ਤੁਸੀਂ ਦੇਖ ਸਕਦੇ ਆ। ਤੇ ਇੱਧਰ ਵੀ ਜਿੱਦਾਂ 150 ਨੂੰ ਜੇ ਪੈਕਟ ਵਾ ਵੱਡਾ ਤੁਹਾਨੂੰ ਬਿਸਕੁਟਾਂ ਦਾ ਤੇ ਫੈਮਿਲੀ ਪੈਕ ਮੈਰੀ ਗੋਲਡ ਦਾ ਆ ਤੇ 136 ਰੁਪਏ 'ਚ ਮਿਲ ਜੂਗਾ ਇਸ ਤਰ੍ਹਾਂ ਦੇ, ਜੇ 170 ਰੁਪਏ ਦਾ, 125 ਰੁਪਏ ਦਾ ਤੇ ਕਾਫੀ ਡਿਸਕਾਊਂਟ ਲੱਗਾ ਹੋਇਆ, ਤੁਸੀਂ ਦੇਖ ਸਕਦੇ ਆ। ਵੀ 125 ਰੁਪਏ ਦਾ ਮੈਰੀ ਨਾਈਟ ਬਿਸਕੁਟ ਮਿਲ ਜੂਗਾ, 125, 25 ਤੇ 100, ਵੱਖ ਵੱਖ ਰੇਟ ਵਾ ਲਿਖੇ ਹੋਏ। ਤੇ ਇੱਧਰ ਵੀ ਤੁਹਾਨੂੰ ਵੱਖ ਵੱਖ ਰੇਟ ਮਿਲ ਜੂਗੇ। ਜੇ 198 ਰੁਪਏ 'ਚ ਇਹ ਬਿਸਕੁਟ ਨਿਊਟਰੀ ਦੇ 132 ਰੁਪਏ ਰੇਟ ਲਿਖਿਆ ਹੋਇਆ ਹੈ। ਤੇ ਇਸ ਤਰ੍ਹਾਂ ਵੱਖ ਵੱਖ ਰੇਟ ਲਿਖੇ ਹੋਏ ਆ। ਜੇ ਇਸ ਤਰ੍ਹਾਂ ਦੇ ਆਹ ਬਿਸਕੁਟ ਜਿਹੜੇ ਆ ਤੇ 100 ਜੇ 250 ਤੇ 125 ਰੁਪਏ ਰੇਟ ਲਿਖਿਆ ਹੋਇਆ ਤੇ ਰੇਟ ਵੱਖ ਵੱਖ ਲਿਖੇ ਹੋਏ ਦੇਖ ਸਕਦੇ ਹੋ ਸਾਹਮਣੇ ਬਿਸਕੁਟਾਂ ਦੇ। ਤੇ ਇੱਧਰ ਜਿਹੜੇ ਗੁੱਡੇ ਬਿਸਕੁਟ ਆ, ਇਹ 90 ਰੁਪਏ 'ਚ ਤੁਹਾਨੂੰ ਇਹ ਪੈਕਿੰਗ ਇਸ ਤਰ੍ਹਾਂ ਦੀ ਮਿਲ ਜੂਗੀ। ਤੇ ਨੀਚੇ ਵੀ ਇਸ ਤਰ੍ਹਾਂ ਦੇ ਬਿਸਕੁਟ ਲੱਗੇ ਹੋਏ, ਵੱਖ ਵੱਖ ਰੇਟ ਲੱਗੇ ਹੋਏ ਬਿਸਕੁਟਾਂ ਦੇ ਦੇਖ ਸਕਦੇ ਆ। ਇੱਧਰ ਵੀ ਗੁੱਡੇ ਦੇ 135 ਰੁਪਏ ਦਾ ਲੱਗਾ ਹੋਇਆ ਪੈਕਿੰਗ ਤੇ ਤੁਹਾਨੂੰ ਦਿਖਾ ਦਿੱਤਾ ਆ ਤੇ ਦੇਖ ਸਕਦੇ ਆ ਇਸ ਤਰ੍ਹਾਂ। ਮਨੈਕੋ ਦੇ ਜਿਹੜੇ ਬਿਸਕੁਟ 113 13 ਰੁਪਏ ਦੇ, 150 ਦਾ ਤੇ 113 13 ਦੇ। ਕਰੈਕ ਜੈਕ ਦੇ 35 35 ਰੁਪਏ ਦੀ ਇਸੇ ਤਰ੍ਹਾਂ ਦੀ ਪੈਕਿੰਗ ਤੁਹਾਨੂੰ ਬਿਸਕੁਟਾਂ ਦੀ। ਪਾਰਲੇ ਜੀ ਦੀ 26 26 ਦੀ ਪੈਕਿੰਗ ਮਿਲ ਜੂਗੀ। ਤੇ ਇਹ ਪਾਰਲੇ ਜੀ ਬਿਸਕੁਟ ਹੋਏ ਵੀ ਤੁਹਾਨੂੰ 26 26 ਰੁਪਏ ਪੈਕਿੰਗ 'ਚ ਮਿਲ ਜੂਗੇ ਤੇ ਕਾਫੀ ਡਿਸਕਾਊਂਟ 'ਤੇ ਲੱਗਾ ਹੋਇਆ ਪਾਰਲੇ ਜੀ ਬਿਸਕੁਟ 300 ਗ੍ਰਾਮ। ਤੇ ਇਸ ਤਰ੍ਹਾਂ ਪੈਕਿੰਗ 'ਚ ਤੁਹਾਨੂੰ ਮਿਲ ਜੂਗੇ। ਤੇ ਇੱਧਰ ਟੋਸਟਰ ਵਗੈਰਾ ਵੀ ਮਿਲ ਜੂਗੇ। ਤੇ ਇੱਧਰ ਕੈਂਡੀਆਂ ਵਗੈਰਾ ਤੁਸੀਂ ਲੈਣੀਆਂ ਹੋਣ, ਬਟਰ ਟੋਫੀਆਂ ਲੈਣੀਆਂ ਹੋਣ, ਉਹ ਵੀ ਤੁਹਾਨੂੰ ਮਿਲ ਜੂਗੇ। ਕਾਫੀ ਡਿਸਕਾਊਂਟ 'ਤੇ ਲੱਗਿਆ ਹੋਇਆ ਹੁਣ ਸਮਾਨ। ਤੇ 177 ਰੁਪਏ ਨੂੰ ਇਸ ਤਰ੍ਹਾਂ ਦੇ ਟੋਸਟਰ ਦੇ, 117 ਰੁਪਏ ਨੂੰ ਬਰਟਾਨੀਆ ਦੇ ਟੋਸਟਰ ਲੱਗੇ ਹੋਏ 117 ਰੁਪਏ, ਤੇ 161 ਰੁਪਏ ਲੱਗਾ ਹੋਇਆ ਆ। ਤੇ ਵੱਖ ਵੱਖ ਰੇਟ ਵਾ, 117 ਰੁਪਏ। ਤੇ ਇੱਧਰ ਵੀ ਸੂਜੀ ਵਾਲੇ ਜਿਹੜੇ ਰਸ ਵਾ, ਤੇ ਇਹ ਤੁਹਾਨੂੰ ਬਾਏ ਦੋ ਗੈਟ ਇੱਕ ਫ੍ਰੀ ਮਿਲ ਜੂਗਾ। ਜੇ ਤੁਸੀਂ ਦੋ ਲੈਂਦੇ ਆ ਬਿਸਕੁਟਾਂ ਦਾ ਪੈਕਟ ਤੇ ਇੱਕ ਫ੍ਰੀ ਮਿਲ ਜੂਗਾ ਤੁਹਾਨੂੰ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? Vishal mega Mart 'ਚ। ਪਾਰਲੇ ਜੀ ਬਿਸਕੁਟ ਖਾਣ ਦੇ ਸ਼ੌਕੀਨ ਜਿਹੜੇ ਆ, ਉਹ ਵੀ ਤੁਸੀਂ ਲੈ ਜਾ ਸਕਦੇ ਆ ਇੱਥੋਂ ਇਸ ਤਰ੍ਹਾਂ ਦੇ ਬਿਸਕੁਟ। ਤੇ ਦੇਖ ਸਕਦੇ ਆ, ਸਾਹਮਣੇ ਲੱਗੇ ਹੋਏ ਹਰ ਇੱਕ ਤਰ੍ਹਾਂ ਦੇ ਬਿਸਕੁਟ ਤੁਹਾਨੂੰ। ਇਸ ਤਰ੍ਹਾਂ ਬਿਸਕੁਟ ਲੱਗੇ ਹੋਏ ਆ, 91 ਰੁਪਏ 'ਚ ਲੱਗੇ ਹੋਏ ਆ ਬਿਸਕੁਟਾਂ ਦੇ ਪੈਕਟ। ਤੇ ਰੇਟ ਸਾਹਮਣੇ ਸਾਰੇ ਮੈਂਸ਼ਨ ਕੀਤੇ ਹੋਏ ਆ। ਤੇ ਜੇ ਜੀਰਾ ਬਿਸਕੁਟ ਲੈਣੇ ਆ, 60 ਰੁਪਏ 'ਚ ਤੁਹਾਨੂੰ ਮਿਲ ਜੂਗੇ ਜੀਰਾ ਬਿਸਕੁਟ ਤੇ 60 ਰੁਪਏ 'ਚ। ਇਹ 60 ਰੁਪਏ 'ਚ ਜੀਰਾ ਬਿਸਕੁਟ ਮਿਲ ਜੂਗੇ। ਇਹ ਇਸ ਤਰ੍ਹਾਂ ਦੇ ਲਾਈਟ ਬਟਰ ਵਾਲੇ 51 ਰੁਪਏ 'ਚ ਮਿਲ ਜੂਗੇ। ਇਸ ਤਰ੍ਹਾਂ ਦੇ ਲਾਈਟ ਬਟਰ ਵਾਲੇ ਬਿਸਕੁਟ ਤੁਹਾਨੂੰ ਮਿਲ ਜੂਗੇ। ਕਾਫੀ ਡਿਸਕਾਊਂਟ ਲੱਗਾ ਹੋਇਆ ਬਿਸਕੁਟਾਂ ਦੇ ਵੀ, ਦੇਖ ਸਕਦੇ ਆ। ਤੇ ਕਾਫੀ ਡਿਸਕਾਊਂਟ 'ਤੇ ਲੱਗੇ ਹੋਏ ਬਿਸਕੁਟ। ਇੱਧਰ ਵੀ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ ਕੋਕੋਨਟ ਬਿਸਕੁਟ। ਇੱਧਰ ਵੀ ਕੋਕੋਨਟ ਬਿਸਕੁਟ, ਕਾਫੀ ਡਿਸਕਾਊਂਟ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਫੀ ਡਿਸਕਾਊਂਟ ਦੇ ਬਿਸਕੁਟ ਇਸ ਤਰ੍ਹਾਂ ਲੱਗੇ ਹੋਏ ਆ 29 ਰੁਪਏ 'ਚ। ਤੇ ਕਾਫੀ ਬਿਸਕੁਟ ਆ ਚੁੱਕੇ ਆ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਔਰ ਚੋਕੋ chip biscuit first crop ਦੇ ਦੇਖੋ ਬਿਸਕੁਟ ਆਏ 91 ਰੁਪਏ 'ਚ, 91 ਰੁਪਏ 'ਚ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਇਹ ਜੀਰੇ ਵਾਲੇ 60 ਰੁਪਏ ਲੱਗੇ ਹੋਏ ਆ ਤੇ ਇਹ 51 ਰੁਪਏ, ਬਟਰ ਲਾਈਟ 51 ਰੁਪਏ ਲੱਗੇ ਹੋਏ ਆ ਬਿਸਕੁਟ। ਤੇ ਸ਼ੂਗਰ ਫ੍ਰੀ ਬਿਸਕੁਟ ਵੀ ਲੱਗੇ ਹੋਏ, ਜਿਹਨਾਂ ਸ਼ੂਗਰ ਫ੍ਰੀ ਬਿਸਕੁਟ ਚਾਹੀਦੇ ਆ ਉਹ ਵੀ ਲੱਗੇ ਹੋਏ ਆ। ਤੇ ਇਹ ਇੱਕ 21 ਰੁਪਏ ਦੇ ਪੈਕਿੰਗ ਲੱਗੀ ਹੋਈ ਆ। ਤੇ ਇਹ ਦੇਖੋ 29 29 ਰੁਪਏ 'ਚ ਵੀ ਪੈਕਿੰਗ ਲੱਗੀਆਂ ਹੋਈਆਂ ਆ। ਤੇ ਸਾਹਮਣੇ ਸਾਰਾ ਤੁਹਾਨੂੰ ਮੈਂਸ਼ਨ ਕਰ ਦਿੱਤੇ ਆ ਰੇਟ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇੱਧਰ ਭੁਜੀਏ ਵੀ ਤੁਹਾਨੂੰ ਇਸ ਤਰ੍ਹਾਂ ਭੁਜੀਏ ਵੀ, ਆਲੂ ਭੁਜੀਆ ਵਗੈਰਾ 50%, 50 ਗ੍ਰਾਮ ਐਕਸਟਰਾ ਇਸ ਤਰ੍ਹਾਂ ਮਿਲ ਜੂਗੇ ਤੁਹਾਨੂੰ। ਤੇ ਇਹਨਾਂ ਦੇ ਵੀ ਰੇਟ ਲਿਖੇ ਹੋਏ ਆ ਤੇ ਵੱਖ-ਵੱਖ ਰੇਟ ਵਾ, ਹਰ ਇੱਕ ਤਰ੍ਹਾਂ ਦੇ ਵੱਖ-ਵੱਖ ਰੇਟ ਵਾ। ਤੇ ਇੱਧਰ ਵੀ ਤੁਹਾਨੂੰ ਇੱਕ 150 ਰੁਪਏ 'ਚ ਇਹ ਦੇਖੋ ਭੁਜੀਏ ਦਾ ਪੈਕਟ, ਆਲੂ ਭੁਜੀਆ 150-150 'ਚ ਇਸ ਤਰ੍ਹਾਂ ਦੇ ਮਿਲ ਜੂਗੇ ਪੈਕਿੰਗਾਂ 'ਚ। ਤੇ ਆਲੂ ਭੁਜੀਆ ਮਿੱਠੂ ਆ, ਖੱਟਾ ਮਿੱਠਾ ਭੁਜੀਆ 1-1 ਕਿਲੋ ਦੀ ਪੈਕਿੰਗ ਆ ਤੇ 150-150 ਰੁਪਏ 'ਚ ਲੱਗੇ ਹੋਏ ਆ। ਤੇ ਕਾਫੀ ਡਿਸਕਾਊਂਟ 'ਤੇ ਤੁਹਾਨੂੰ ਸਮਾਨ ਮਿਲ ਜੂਗਾ, ਖਾਣ ਪੀਣ ਵਾਲਾ ਸਮਾਨ ਹੈ ਨਾ, ਕਾਫੀ ਡਿਸਕਾਊਂਟ 'ਤੇ। ਤੇ ਇਹ ਪੋਪਸ ਇਸ ਤਰ੍ਹਾਂ ਦੇ ਬਿਸਕੁਟ ਕਾਫੀ, ਮਤਲਬ ਕਿ ਨਵੀਆਂ ਨਵੀਆਂ ਵਰਾਇਟੀਆਂ ਵੀ ਬਿਸਕੁਟਾਂ ਦੀਆਂ ਆ ਚੁੱਕੀਆਂ ਆ। 25 25, 9 9 ਰੁਪਏ 'ਚ ਇਸ ਤਰ੍ਹਾਂ ਦੇ ਗੁੱਡੇ ਦੇ ਬਿਸਕੁਟ ਵਾ। ਤੇ ਕਾਫੀ ਵਰਾਇਟੀਆਂ ਬਿਸਕੁਟਾਂ ਦੀਆਂ ਦੇਖ ਸਕਦੇ ਆ। ਤੇ ਇਸ ਤਰ੍ਹਾਂ ਦੇ ਕਾਫੀ ਵਰਾਇਟੀਆਂ ਬਿਸਕੁਟਾਂ ਦੀਆਂ ਲੱਗੀਆਂ ਹੋਈਆਂ ਮਿਲਕ। ਤੇ ਬੌਨ ਬੋਰ। ਤੇ ਨਵੀਆਂ ਨਵੀਆਂ ਵਰਾਇਟੀਆਂ ਬਿਸਕੁਟਾਂ ਦੇ ਆ ਚੁੱਕੀਆਂ, ਭੁਜੀਏ ਵੀ ਨਵੇਂ ਨਵੇਂ ਕਾਫੀ ਲੱਗ ਚੁੱਕੇ ਆ ਭੁਜੀਏ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਬਾਏ ਇੱਕ ਗੈਟ ਇੱਕ ਫ੍ਰੀ ਚਿਪਸਾਂ ਦੇ ਪੈਕਟ ਨੇ ਇਸ ਤਰ੍ਹਾਂ ਦੇ ਜਿਹੜਾ ਲੱਗਾ ਹੋਇਆ ਦੇਖ ਸਕਦੇ ਆ। ਤੇ ਭੁਜੀਏ ਵੀ ਕਾਫੀ ਤੁਹਾਨੂੰ ਦਿਖਾਇਆ ਕਿ ਲੱਗ ਚੁੱਕੇ ਆ, ਡਿਸਕਾਊਂਟ ਤੇ ਲੱਗੇ ਹੋਏ ਆ। ਤੇ ਇੱਧਰ ਵੀ ਪੈਕ ਇਸ ਤਰ੍ਹਾਂ ਦੇ ਪੈਕਿੰਗਾਂ ਤੁਹਾਨੂੰ ਦੱਸੀਆਂ ਹੋਈਆਂ ਤੇ ਬਿਸਕੁਟ ਵੀ ਕਾਫੀ ਤੁਹਾਨੂੰ ਦਿਖਾਏ ਆ ਕਿ ਵਰਾਇਟੀਆਂ ਕਾਫੀ ਇਹਨਾਂ ਕੋਲ ਇੱਥੇ ਤੁਹਾਨੂੰ ਹੁਣ ਮਿਲ ਜੂਗੀਆਂ। ਤੇ ਅੱਗੇ ਹਜੇ ਘੱਟ ਸੀ ਵਰਾਇਟੀਆਂ, ਹੁਣ ਤਾਂ ਕਾਫੀ ਤੁਹਾਨੂੰ ਵਰਾਇਟੀਆਂ ਮਿਲ ਜੂਗੀਆਂ। ਤੇ ਇੱਧਰ ਭੁਜੀਏ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਭੁਜੀਏ ਵੀ ਇਸ ਤਰ੍ਹਾਂ ਦੇ ਮਿਲ ਜੂਗੇ। ਤੇ ਜਿੱਦਾਂ ਦਾ ਭੁਜੀਆ ਤੁਹਾਨੂੰ ਚਾਹੀਦਾ ਲੈ ਜਾਣਾ ਹੋਵੇ, ਤੇ ਇੱਧਰ ਵੀ ਕਾਫੀ ਭੁਜੀਏ ਲੱਗੇ ਹੋਏ। ਜੇ ਤੁਸੀਂ ਓਟਸ ਵਗੈਰਾ ਲੈ ਜਾਣੇ ਆ ਤੇ ਦੇਖੋ ਬਾਏ ਇੱਕ ਗੈਟ ਇੱਕ ਫ੍ਰੀ ਇਸ ਤਰ੍ਹਾਂ ਓਟਸ ਵੀ ਲੱਗੇ ਹੋਏ ਆ, ਜਿਨ੍ਹਾਂ ਨੇ ਓਟਸ ਵਗੈਰਾ ਲਿਜਾਣੇ ਹੋਣ। ਤੇ Lipton tea, Lipton green tea ਇਸ ਤਰ੍ਹਾਂ ਲਿਜਾਣੀ ਹੋਵੇ ਤੇ ਗ੍ਰੀਨ ਟੀ ਲੈਣੀ ਹੋਵੇ ਤਾਂ ਉਹ ਵੀ ਲਿਜਾ ਸਕਦੇ ਆ। ਗ੍ਰੀਨ ਟੀ ਵੀ ਲੱਗੀਆਂ ਹੋਈਆਂ ਤੇ ਰੇਟ ਵੱਖ ਵੱਖ ਇਸ ਤਰ੍ਹਾਂ ਲੱਗੇ ਹੋਏ ਆ। ਤੇ ਇੱਧਰ ਚਾਹ ਪੱਤੀ ਵੀ ਤੁਹਾਨੂੰ ਮਿਲ ਜੂਗੀ ਤੇ ਕਾਫੀ ਡਿਸਕਾਊਂਟ ਤੇ ਲੱਗਾ ਹੋਇਆ ਸਮਾਨ, ਬੋਰਨਵੀਟਾ ਵਗੈਰਾ, ਹੋਰਲਿਕਸ ਬੋਰਨਵੀਟਾ। ਤੇ ਜੇ ਤੁਸੀਂ ਲਿਜਾਣਾ ਤੇ ਹੋਰਲਿਕਸ ਬੋਰਨਵੀਟਾ ਤੇ ਲਿਜਾ ਸਕਦੇ ਆ। ਤੇ ਕਾਫੀ ਡਿਸਕਾਊਂਟ ਤੇ ਲੱਗੇ ਹੋਇਆ ਸਮਾਨ, ਬੋਰਨਵੀਟਾ, ਹੋਰਲਿਕਸ। ਜੇ ਇੱਦਾਂ ਦੇ ਸੂਪ ਵਗੈਰਾ ਤੁਹਾਨੂੰ ਚਾਹੀਦੇ ਆ ਤੇ ਇਹ ਦੇਖੋ ਹਰ ਇੱਕ ਤਰ੍ਹਾਂ ਦਾ ਸੂਪ ਵੀ ਤੁਹਾਨੂੰ ਮਿਲ ਜੂਗਾ। ਵੈਜ ਸੂਪ ਹਰ ਇੱਕ ਤਰ੍ਹਾਂ ਦਾ, ਸਵੀਟ ਕੋਰਨ ਸੂਪ, ਹਰ ਇੱਕ ਤਰ੍ਹਾਂ ਦਾ ਸੂਪ ਮਿਲ ਜੂਗੇ। ਆਉਣਾ ਕਿੱਥੇ ਆ? Vishal mega Mart 'ਚ। ਤੇ ਹਨੀ ਵੀ ਤੁਹਾਨੂੰ ਮਿਲ ਜੂਗਾ, ਸ਼ਹਿਦ ਵੀ ਤੁਹਾਨੂੰ ਮਿਲ ਜੂਗਾ। ਤੇ ਲੱਗੇ ਹੋਏ ਆ, ਇਹ ਦੇਖੋ ਰੇਟ ਵੀ ਲੱਗੇ ਹੋਏ ਆ ਉੱਤੇ ਸ਼ਹਿਦ ਦੇ। ਤੇ ਹੋਰਲਿਕਸ ਦੇ ਵੱਡੇ ਡੱਬੇ ਮਿਲ ਜੂਗੇ, ਛੋਟੇ ਡੱਬੇ ਮਿਲ ਜੂਗੇ, ਕਾਫੀ ਡਿਸਕਾਊਂਟ 'ਤੇ ਸਮਾਨ ਲੱਗਾ ਹੋਇਆ। ਤੇ ਤੁਹਾਨੂੰ ਫਰੂਟ ਨਟਸ, ਮਸਲੀ ਦੇ ਫਰੂਟ ਨਟਸ ਇਸ ਤਰ੍ਹਾਂ ਦੇ, ਕੋਰਨ ਫਲੈਕਸ ਓਰੀਜਨਲ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ, ਕਾਫੀ ਲੱਗੇ ਹੋਏ ਆ ਦੇਖੋ ਜੀ। ਲਓ ਜੀ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? Vishal mega Mart. ਕਾਫੀ ਡਿਸਕਾਊਂਟ ਔਰ ਕਾਫੀ ਵਰਾਇਟੀ ਇਹਨਾਂ ਦੇ ਕੋਲ ਆ ਚੁੱਕੀ ਆ ਤੇ ਦੇਖ ਸਕਦੇ ਆ ਤੁਸੀਂ। ਤੇ ਬਾਕੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਕਿ ਕਾਫੀ ਵਰਾਇਟੀ ਆਈ ਹੋਈ ਹੈ ਇਹਨਾਂ ਦੇ ਕੋਲ। ਤੇ ਇੱਧਰ ਪਾਸਤਾ ਵੀ ਤੁਹਾਨੂੰ ਇਸ ਤਰ੍ਹਾਂ ਬਾਏ ਇੱਕ ਗੈਟ ਇੱਕ ਫ੍ਰੀ 'ਚ ਕਾਫੀ ਡਿਸਕਾਊਂਟ 'ਤੇ ਲੱਗਾ ਹੋਇਆ। ਪਾਸਤਾ ਮਕਰੋਨੀ ਕੀ ਸਪਰਿੰਗ ਵਾਲੇ ਪਾਸਤਾ ਮਕਰੋਨੀ ਤੇ ਡਿਸਕਾਊਂਟ 'ਤੇ ਕਾਫੀ ਲੱਗਾ ਹੋਇਆ ਆ, ਦੇਖ ਸਕਦੇ ਹੋ। ਤੇ ਸਿੰਪਲ ਪਾਸਤਾ ਮਿਲ ਜੂਗਾ, ਸਪਰਿੰਗ ਵਾਲਾ ਪਾਸਤਾ ਵੀ ਤੁਹਾਨੂੰ ਮਿਲ ਜੂਗਾ ਔਰ ਮਕਰੋਨੀ ਵੀ ਮਿਲ ਜੂਗੀ ਤੇ ਆਫਰਾਂ 'ਤੇ ਲੱਗਾ ਹੋਇਆ। ਜੇ ਤੁਸੀਂ ਇੱਦਾਂ ਦੀ ਸੇਵੀਆਂ ਲਿਜਾਣੀਆਂ ਘਰ ਬਣਾਉਣ ਵਾਸਤੇ, ਸੇਵੀਆਂ ਵੀ ਲਿਜਾ ਸਕਦੇ ਆ। ਤੇ ਸੇਵੀਆਂ ਵੀ ਤੁਹਾਨੂੰ, ਇੱਧਰ ਮੈਗੀਆਂ ਦੇ ਵੀ ਤੁਹਾਨੂੰ ਰੇਟ ਲਿਖੇ ਹੋਏ ਆ ਤੇ ਮੈਗੀਆਂ ਵੀ ਤੁਹਾਨੂੰ ਮਿਲ ਜੂਗੇ। ਇੱਥੇ ਵੱਡੇ ਪੈਕਿੰਗਾਂ ਲੈਣੀਆਂ, ਵੱਡੀਆਂ ਪੈਕਿੰਗਾਂ ਮਿਲ ਜੂਗੇ, ਛੋਟੀ ਪੈਕਿੰਗਾਂ ਵੀ ਮਿਲ ਜੂਗੇ। ਮੈਗੀਆਂ ਵੀ ਹਰ ਇੱਕ ਤਰ੍ਹਾਂ ਮੈਗੀਆਂ ਰੱਖੀਆਂ ਹੋਈਆਂ। ਇੱਧਰ ਵੀ ਤੁਹਾਨੂੰ ਮੈਗੀਆਂ ਮਿਲ ਜੂਗੀਆਂ ਪੈਕਿੰਗਾਂ 'ਚ, ਜਿਹੜੀ ਮਰਜ਼ੀ ਪੈਕਿੰਗ ਤੁਸੀਂ ਲਿਜਾਣੀ ਆ ਤੇ ਨਾਲ ਨਾਲ ਰੇਟ ਵੀ ਲਿਖੇ ਹੋਏ ਆ ਤੇ ਦੇਖ ਸਕਦੇ ਹਰ ਇੱਕ ਤਰ੍ਹਾਂ ਦੀ ਮੈਗੀਆਂ ਮਿਲ ਜੂਗੀਆਂ। ਤੇ ਲਓ ਤੇ ਨਿਊਡਲ ਵਗੈਰਾ ਲਿਜਾਣੇ, ਨਿਊਡਲ ਵੀ ਤੁਹਾਨੂੰ ਮਿਲ ਜੂਗੇ ਇੱਥੇ। ਨਿਊਡਲ ਵੀ ਹੈਗੇ ਆ, ਮੈਗੀਆਂ ਵੀ ਹੈਗੀਆਂ, ਮੈਗੀਆਂ ਵੀ ਜੱਪੀ ਹਰ ਇੱਕ ਤਰ੍ਹਾਂ ਦੇ ਮੈਗੀਆਂ, ਅਚਾਰ ਵੀ ਰੱਖੇ ਹੋਏ ਆ। ਵੱਡੀਆਂ ਪੈਕਿੰਗਾਂ 'ਚ ਵੀ ਹੈਗੀਆਂ ਮੈਗੀਆਂ, ਛੋਟੀਆਂ ਪੈਕਿੰਗਾਂ 'ਚ ਵੀ ਤੁਹਾਨੂੰ ਮੈਗੀਆਂ ਮਿਲ ਜੂਗੀਆਂ ਜੀ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? Vishal mega Mart 'ਚ। ਲਓ ਜੀ। ਇੱਧਰ ਵੀ ਜਿੱਦਾਂ ਦੋ ਬਾਏ ਇੱਕ ਗੈਟ ਇੱਕ ਫ੍ਰੀ, ਬਾਏ ਇੱਕ ਗੈਟ ਇੱਕ ਫ੍ਰੀ ਹੈ। ਦੇਖੋ, ਆਫਰ ਲਾਏ ਹੋਏ ਆ ਮੈਗੀਆਂ ਤੇ। ਤੇ ਇੱਧਰ ਵੀ ਬਾਏ ਇੱਕ ਗੈਟ ਇੱਕ ਫ੍ਰੀ 'ਚ ਆਫਰ ਲੱਗੇ ਹੋਏ ਆ ਮੈਗੀਆਂ ਤੇ, ਦੇਖ ਸਕਦੇ ਆ। ਤੇ ਬਾਏ ਇੱਕ ਗੈਟ ਇੱਕ ਵੀ ਕਾਫੀ ਆਫਰਾਂ ਤੇ ਚੱਲ ਰਹੀ ਆ। ਤੇ ਜੇ ਤੁਸੀਂ ਪੀਜ਼ਾ ਇੱਦਾਂ ਪੇਸਟ ਲਿਜਾਣੀ ਆ ਤੇ ਇਹ ਵੀ ਤੁਹਾਨੂੰ ਪੀਜ਼ਾ ਦੀ ਵੀ ਮਿਲ ਜੂਗੀ। ਲਓ ਜੀ। ਇਹ ਇੱਧਰ ਵੀ ਆਫਰ ਲੱਗੀਆਂ ਹੋਈਆਂ ਬਾਏ ਇੱਕ ਗੈਟ ਇੱਕ ਫ੍ਰੀ 'ਚ। ਚਾਹੇ ਤੁਸੀਂ ਹਲਦੀ ਲਿਜਾਂਦੇ ਆ ਛੋਟੀ ਪੈਕਿੰਗ, ਵੱਡੀ ਪੈਕਿੰਗ 'ਚ, ਚਾਹੇ ਕੋਈ ਗਰਮ ਮਸਾਲੇ 'ਚ ਜਾਂਦੇ ਆ, ਤਾਂ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜੂਗੇ। ਕਾਫੀ ਡਿਸਕਾਊਂਟ ਲੱਗਾ ਹੋਇਆ ਹੈ ਪਹਿਲਾਂ ਨਾਲੋਂ। ਨਮਕ ਦੀ 30 ਰੁਪਏ ਦੀ, ਨਮਕ ਦਾ ਜਿਹੜਾ ਸੈਲਟ ਵਾ, ਇਹ ਤੁਹਾਨੂੰ 30 ਰੁਪਏ 'ਚ ਮਿਲ ਜੂ, 50 ਰੁਪਏ 'ਚ ਇਸ ਤਰ੍ਹਾਂ ਦੇ ਆ ਪੈਕਿੰਗਾਂ 'ਚ ਲੱਗਾ ਹੋਇਆ ਨਮਕ। ਤੇ ਕਾਫੀ ਡਿਸਕਾਊਂਟ 'ਤੇ ਲੱਗਾ ਹੋਇਆ ਸਮਾਨ। ਤੇ ਜ਼ਰੂਰ ਹਿੰਗ ਵੀ ਬਾਏ ਇੱਕ ਗੈਟ ਇੱਕ ਫ੍ਰੀ 'ਚ ਤੁਹਾਨੂੰ ਲੱਗੀਆਂ ਮਿਲੂਗੀਆਂ। ਤੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਤੇ ਆਉਣਾ ਕਿੱਥੇ ਆ? Vishal mega Mart 'ਚ, ਹੁਸ਼ਿਆਰਪੁਰ। ਤੇ ਕਾਫੀ ਸਮਾਨ ਤੁਹਾਨੂੰ ਦੱਸਿਆ ਕਿ ਇਹਨਾਂ ਕੋਲ ਹਰ ਇੱਕ ਤਰ੍ਹਾਂ ਦਾ ਸਮਾਨ, ਕਾਫੀ ਬਿਸਕੁਟਾਂ ਦੀ ਵੈਰਾਈਟੀ ਜਾਂ ਕੱਪੜਿਆਂ ਦੀ ਗੱਲ ਕਰੀਏ, ਹਰ ਇੱਕ ਤਰ੍ਹਾਂ ਦਾ ਸਮਾਨ ਇਹਨਾਂ ਦੇ ਇੱਥੇ ਮਿਲ ਜਾਂਦਾ ਆ। ਤੇ ਇਹ ਵੀ ਬੇਸਣ ਬਾਏ ਇੱਕ ਗੈਟ ਇੱਕ ਫ੍ਰੀ 'ਚ ਲੱਗੇ ਹੋਏ ਆ ਬੇਸਣ ਇਸ ਤਰ੍ਹਾਂ ਦੇ, ਦੇਖ ਸਕਦੇ ਆ। ਲਓ ਜੀ, ਇੱਧਰ ਤੁਸੀਂ ਦਾਲਾਂ ਵੀ ਲਿਜਾਣੀਆਂ ਤੇ ਦਾਲਾਂ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਦਾਲਾਂ ਵੀ ਮਿਲ ਜੂਗੀਆਂ। ਤੇ ਰੇਟ ਵੀ ਨਾਲ ਨਾਲ ਲਿਖੇ ਹੋਏ ਆ ਦਾਲਾਂ ਦੇ। ਤੇ ਕਾਫੀ ਵਧੀਆ ਦਾਲਾਂ ਹੁੰਦੀਆਂ ਆ। ਤੇ ਜੇ ਮਿਕਸ ਦਾਲ ਇਸ ਤਰ੍ਹਾਂ ਲਿਜਾਣੀ ਆ ਤੇ ਤੁਹਾਨੂੰ ਮਿਕਸ ਦਾਲ ਵੀ ਇਸ ਤਰ੍ਹਾਂ ਮਿਲ ਜੂਗੀ। ਤੇ ਚਨੇ, ਮਸਰਾਂ ਦੀ ਦਾਲ, ਮਾਂਹ, ਮਸਰ ਤੇ ਦਾਲਾਂ ਵੀ ਮਿਲ ਜੂਗੀਆਂ। ਤੇ ਸਾਬਤ ਦਾਲਾਂ ਵੀ ਤੁਹਾਨੂੰ, ਮਟਰ ਵੀ ਮਿਲ ਜੂਗੇ, ਰਾਜਮਾਂਹ ਵੀ ਮਿਲ ਜੂਗੇ, ਸਾਬਤ ਦਾਲਾਂ ਵੀ ਮਿਲ ਜੂਗੇ ਤੇ ਜਿਹੜੀਆਂ ਦੂਜੀਆਂ ਦਾਲਾਂ ਹੁੰਦੀਆਂ ਉਹ ਵੀ ਮਿਲ ਜੂ। ਫਰਚੂਨ ਦਾ ਤੁਸੀਂ ਜੇ ਇਸ ਤਰ੍ਹਾਂ ਫਰਚੂਨ ਦਾ ਸੋਇਆਬੀਨ ਆਇਲ ਲਿਜਾਣਾ ਆ ਤੇ ਇਹ ਵੀ ਤੁਹਾਨੂੰ 133 ਰੁਪਏ ਦੇ ਆਫਰ ਲੱਗੇ ਹੋਏ ਆ। ਤੇ ਕਾਫੀ ਇਹ ਆ ਕਿ ਚੇਂਜ ਵੀ ਹੁੰਦਾ ਰਹਿੰਦਾ। ਤੇ ਜੇ ਤੁਸੀਂ ਹੁਣ ਹੁਣ ਆ ਕੇ ਸਾਡੀ ਵੀਡੀਓ ਦੇਖ ਕੇ ਆ ਕੇ ਸਮਾਨ ਲੈ ਜਾਂਦੇ ਆ ਤਾਂ ਕਾਫੀ ਡਿਸਕਾਊਂਟ 'ਤੇ ਫਰਚੂਨ ਦਾ ਇਸ ਤਰ੍ਹਾਂ ਦਾ, ਇਹ ਦੇਖੋ, 133 33 ਰੁਪਏ 'ਚ ਡਿਸਕਾਊਂਟ 'ਤੇ ਲੱਗਾ ਹੋਇਆ ਸਮਾਨ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਤੁਹਾਨੂੰ ਹੈਂਡ ਵਾਸ਼ ਵੀ ਕਾਫੀ ਡਿਸਕਾਊਂਟ 'ਤੇ ਹੈਂਡ ਵਾਸ਼ ਵੀ ਮਿਲ ਜੂਗੇ। ਤੇ ਬਾਏ ਇੱਕ ਗੈਟ ਇੱਕ ਫ੍ਰੀ 'ਚ ਵੀ ਹੈਂਡ ਵਾਸ਼ ਤੁਹਾਨੂੰ ਲੱਗੇ ਮੈਂ ਦੇਖ ਸਕਦੇ ਆ। ਤੇ ਦੇਖ ਸਕਦੇ ਆ ਸਾਹਮਣੇ। ਤੇ ਬਾਏ ਇੱਕ ਗੈਟ ਇੱਕ ਫ੍ਰੀ 'ਚ ਵੀ ਲੱਗੇ ਹੋਏ ਆ। ਉੱਦਾਂ ਵੀ ਤੁਸੀਂ ਜਿਹੜਾ ਵੀ ਹੈਂਡ ਵਾਸ਼ ਜਾਂ ਫੇਸ ਵਾਸ਼ ਲਿਜਾਣੇ ਆ ਤੇ ਫੇਸ ਵਾਸ਼ ਵੀ ਲਿਜਾ ਸਕਦੇ ਆ। ਇਹ ਵੀ ਆਫਰ 'ਤੇ ਲੱਗੇ ਹੋਏ ਆ ਬਾਏ ਇੱਕ ਗੈਟ ਇੱਕ ਫ੍ਰੀ 'ਚ। ਤੇ ਇੱਧਰ ਤੁਹਾਨੂੰ ਸਾਬਣ ਵੀ ਮਿਲ ਜੂਗੇ ਲਕਸ 137 ਰੁਪਈਏ ਹੈ ਨਾ, ਰੈਕਸੋਨਾ 150 ਰੁਪਈਏ ਦਾ ਰੇਟ ਵੀ ਲਿਖੇ ਹੋਏ ਆ। ਲਕਸ ਜਿਹੜਾ ਵੀ ਲਿਜਾਣਾ, ਵੱਖ ਵੱਖ ਰੇਟ ਲਿਖੇ ਹੋਏ ਆ ਤੇ ਨਾਲ ਨਾਲ ਸਾਰਾ ਮੈਂਸ਼ਨ ਕੀਤਾ ਹੋਇਆ ਆ ਰੇਟ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਆਉਣਾ ਕਿੱਥੇ ਆ? ਹੁਸ਼ਿਆਰਪੁਰ Vishal mega Mart 'ਚ।
ਤੇ ਜ਼ਰੂਰ ਇੱਕ ਵਾਰੀ ਆਓ। ਲੋ ਜੀ, ਇੱਧਰ ਪੈਂਟੀਨ ਸ਼ੈਂਪੂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲੂਗੇ, ਨਾਲ ਨਾਲ ਰੇਟ ਲਿਖੇ ਹੋਏ ਆ, ਦੇਖ ਸਕਦੇ ਆ, ਤੇ ਰੇਟ ਵੀ ਲਿਖੇ ਹੋਏ ਆ। ਤੇ ਜਿਹਨਾਂ ਨੂੰ ਕੇਸ਼ ਕਿੰਗ ਤੇ ਪੈਰਾਸ਼ੂਟ ਨਾਰੀਅਲ ਦਾ ਤੇਲ ਚਾਹੀਦਾ ਹੋਵੇ, ਉਹਨਾਂ ਲਈ ਵੀ ਪੈਰਾਸ਼ੂਟ ਹੋਟ ਆਇਲ, ਇਸ ਤਰ੍ਹਾਂ ਦੇ ਪੈਰਾਸ਼ੂਟ ਦੇ ਵੀ ਹੋਟ ਆਇਲ ਵੀ ਮਿਲ ਜੂਗੇ। ਤੇ ਕਾਫੀ ਡਿਸਕਾਊਂਟ ਤੇ ਅਲਮਾਊਂਡ ਦਾ ਲਿਖਿਆ ਹੋਇਆ, ਪੈਰਾਸ਼ੂਟ ਦਾ ਆ, ਤੇ ਇਹ ਵੀ ਪੈਰਾਸ਼ੂਟ ਦਾ ਮਿਲ ਜੂਗਾ, ਕੇਸ਼ ਕਿੰਗ ਮਿਲ ਜੂਗਾ, ਤੇਲ ਹਰ ਇੱਕ ਤਰ੍ਹਾਂ ਤੁਹਾਨੂੰ ਮਿਲ ਜੂਗੇ ਤੇ ਸ਼ੈਂਪੂ ਵਗੈਰਾ ਹੈ ਨਾ। ਤੇ ਤੁਹਾਨੂੰ ਸਮਾਨ ਹਰ ਇੱਕ ਤਰ੍ਹਾਂ ਦਿਖਾਤਾ ਆ। ਤੇ ਗੁਲਾਬ ਜਲੀ ਵੀ ਲੈਣੀ ਹੋਵੇ ਤੇ ਗੁਲਾਬ ਦੀ ਵੀ ਹੈਗੀ ਆ। ਛੋਟੀ ਪੈਕਿੰਗ 30 ਰੁਪਏ ਦੀ, ਵੱਡੀ ਪੈਕਿੰਗ 60 ਰੁਪਏ, 70 ਰੁਪਏ, ਇਸ ਤਰ੍ਹਾਂ ਦੀ ਪੈਕਿੰਗਾਂ 'ਚ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇੱਧਰ ਸਨਸਿਲਕ ਸ਼ੈਂਪੂ, ਹਰ ਇੱਕ ਤਰ੍ਹਾਂ ਦੇ ਸ਼ੈਂਪੂ ਵੀ ਤੁਹਾਨੂੰ ਮਿਲ ਜੂਗੇ ਇੱਥੇ। ਤੇ ਡਿਸਕਾਊਂਟ ਚੱਲ ਰਿਹਾ ਹੈ ਤੇ ਰੇਟ ਨਾਲ ਨਾਲ ਲਿਖੇ ਹੋਏ ਆ। ਤੇ ਇਹ ਦੇਖੋ, 40% ਡਿਸਕਾਊਂਟ ਦੇਖ ਸਕਦੇ ਆ, ਤੇ ਉੱਪਰ 50% ਡਿਸਕਾਊਂਟ ਚੱਲਦਾ ਪਿਆ ਹੈ। ਤੇ ਇਸ ਤਰ੍ਹਾਂ ਸ਼ੈਂਪੂ।